ਮੀਟਿੰਗ ਹੋਈ ਆ ਜੀ, ਜੀਪੀ ਸਾਹਿਬ ਪਹੁੰਚੇ ਤੁਹਾਡੇ ਗ੍ਰਹਿ ਵਿਖੇ ਜੀ, ਉਹਦੇ ਬਾਰੇ।
ਬਹੁਤ ਹੀ ਸਤਿਕਾਰਯੋਗ ਗੁਰਪ੍ਰੀਤ ਸਿੰਘ ਜੀ ਜੀਵੀ ਜੀਪੀ ਹਲਕਾ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਅੱਜ ਸਾਡੇ ਗ੍ਰਹਿ ਸਾਹਨੇਵਾਲ ਵਿਖੇ ਸਰਦਾਰ ਦਰਸ਼ਨ ਸਿੰਘ ਜੀ ਆਰੇ ਵਾਲੇ ਉਹਨਾਂ ਦੇ ਨਾਲ ਪ- ਉੱਥੇ ਪਹੁੰਚੇ ਨੇ। ਉਹਨਾਂ ਦੇ ਨਾਲ ਸੀਗੇ ਗੁਰਪ੍ਰੀਤ ਸਿੰਘ ਅ, ਗੁਰਪ੍ਰੀਤ ਸਿੰਘ ਜੀਪੀ ਸਾਹਿਬ ਦੇ ਨਾਲ ਸੀਗੇ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਉਹਨਾਂ ਦੇ ਨਾਲ ਐਡਵੋਕੇਟ ਰਾਏ ਸਾਹਿਬ ਲਖਵੀਰ ਸਿੰਘ ਜੀ ਰਾਏ ਫਤਿਹਗੜ੍ਹ ਸਾਹਿਬ ਤੋਂ ਐਮਐਲਏ, ਉਹ ਵੀ ਪਹੁੰਚੇ। ਤੇ ਸਾਡੇ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਸਾਰੀ ਡੇਹਲੋਂ ਰੋਡ ਦੀ ਮਾਰਕੀਟ, ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੀ ਟੀਮ, ਸਾਡੇ ਮੁਹੱਲੇ ਦੀਆਂ ਸੰਗਤਾਂ, ਇੱਕ ਛੋਟੀ ਜਿਹੀ ਨੁੱਕੜ ਮੀਟਿੰਗ ਰੱਖੀ ਸੀ, ਜੋ ਕਿ ਇਹ ਨੁੱਕੜ ਮੀਟਿੰਗ ਰੈਲੀ ਦਾ ਰੂਪ ਅੱਜ ਧਾਰਨ ਕੀਤੀ ਆ। ਜਿੰਨੇ ਵੀ ਇੱਥੇ ਅੱਜ ਸੰਗਤਾਂ ਆਈਆਂ ਨੇ, ਭਰਾ, ਸੱਜਣ, ਮਿੱਤਰ, ਦੋਸਤ ਸਾਡੇ ਛੋਟੇ ਜਿਹੇ ਸੱਦੇ ਤੇ ਪਹੁੰਚੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਇਹੀ ਅਪੀਲ ਕਰਦਾ ਵੀ ਜਿਹੜੀਆਂ ਮੂਹਰੇ ਲੋਕ ਸਭਾ ਇਲੈਕਸ਼ਨਾਂ ਆ ਰਹੀਆਂ ਨੇ, ਉਹ ਇਲੈਕਸ਼ਨ ਦੇ ਵਿੱਚ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਆ ਵੀ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਆ, ਭਗਵੰਤ ਮਾਨ ਜੀ ਦੀ ਸਰਕਾਰ ਆ, ਬੜੀ ਇਮਾਨਦਾਰ ਸਰਕਾਰ ਆ, ਇਹ ਵੀ ਬੜੇ ਮਿਹਨਤੀ ਨੇ ਜੀਪੀ ਸਾਹਿਬ। ਆਪਾਂ ਸਾਰਿਆਂ ਨੇ ਇਹਨਾਂ ਨੂੰ ਵੱਧ ਬਹੁਤ ਵੱਧ ਵੋਟਾਂ ਨਾਲ, ਭਾਰੀ ਬਹੁਮਤ ਨਾਲ ਜਿਤਾ ਕੇ ਭੇਜੀਏ, ਤਾਂ ਕਿ ਭਗਵੰਤ ਮਾਨ ਸਾਹਿਬ ਦੀ ਜਿਹੜੀ ਬਾਹਾਂ ਨੇ ਉਹ ਮਜ਼ਬੂਤ ਕਰੀਏ ਹੋਰ ਵਧੀਆ ਆਪਾਂ ਨੂੰ। ਜਿਵੇਂ ਤੁਹਾਨੂੰ ਪਤਾ ਸੈਂਟਰ ਸਰਕਾਰ ਆਪਣਾ ਅੱਠ ਹਜ਼ਾਰ ਕਰੋੜ ਰੁਪਈਆ ਸਾਡੀ ਸਟੇਟ ਦਾ ਹੁਣ ਵੀ ਰੋਕੀ ਬੈਠੀ ਆ। ਜੇ ਉਹੀ ਅੱਠ ਹਜ਼ਾਰ ਕਰੋੜ ਰੁਪਈਆ ਸਾਡੀ ਪੰਜਾਬ ਸਰਕਾਰ ਕੋਲ ਪਹੁੰਚਿਆ ਹੋਵੇ, ਕਿੰਨੀ ਡਿਵੈਲਪਮੈਂਟ ਹੋਵੇ। ਇਹ ਤਾਨਾਸ਼ਾਹ ਸਰਕਾਰ ਆ ਜਿਹੜੀ ਬੀਜੇਪੀ ਸਰਕਾਰ ਆ। ਕੇਜਰੀਵਾਲ ਤੇ ਦੇਖੋ ਝੂਠੇ ਮੁਕੱਦਮੇ ਦੇ ਉੱਤੇ ਆ, ਸੰਜੇ ਸਿੰਘ ਦੀ ਹੁਣ ਜ਼ਮਾਨਤ ਹੋਈ ਆ, ਸਾਰਾ ਆਪਾਂ ਨੂੰ ਪਤਾ ਹੀ ਲੱਗਿਆ ਉਹਦੇ ਵਿੱਚੋਂ ਕੁਛ ਨਹੀਂ ਨਿਕਲਿਆ, ਸਿਰਫ ਖਰੀਦੋ ਫਰੋਖਤ ਕਰਕੇ ਜਿੰਨੇ ਵੀ ਇਹ ਹੈਗੇ ਝੂਠੇ ਬਿਆਨਬਾਜ਼ੀ, ਝੂਠੀਆਂ ਇਹ ਗਵਾਹੀਆਂ ਕੋਰਟ ਦੇ ਵਿੱਚ ਭੁਗਤਾਉਂਦੇ ਨੇ। ਬਿਲਕੁਲ ਗਲਤ ਕਰਦੀ ਆ ਬੀਜੇਪੀ ਸਰਕਾਰ, ਬਹੁਤ ਇਹ ਧੱਕਾ, ਪਰ ਅੱਤ ਤੇ ਖੁਦਾ ਦਾ ਵੈਰ ਹੁੰਦਾ। ਮੈਂ ਤੁਹਾਨੂੰ ਇਹੀ ਅੱਜ ਮਤਲਬ ਪੁਰਜੋਰ ਜੋ ਮੈਨੂੰ ਅੱਜ ਲੋਕਾਂ ਦਾ ਜੋਸ਼ ਲੱਗਿਆ, ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਆ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਉੱਤੇ ਜਿੱਤ ਪ੍ਰਾਪਤ ਕਰੂਗੀ, ਔਰ ਬੜੇ ਜਿਹੜੀ ਜਿੱਤ ਵੀ ਹੋਣੀ ਆ ਬੜੀ ਭਾਰੀ ਬਹੁਮਤ ਤੇ ਹੋਣੀ ਆ, ਕੋਈ ਛੋਟੇ ਬਹੁਮਤ ਤੇ ਨਹੀਂ ਹੋਣੀ, ਕੋਈ ਤਿੰਨ ਲੱਖ ਤੇ, ਕੋਈ ਚਾਰ ਲੱਖ ਤੇ, ਕੋਈ ਪੰਜ ਲੱਖ ਤੇ ਵੀ ਜਿੱਤੂਗਾ, ਇਸ ਤਰ੍ਹਾਂ ਜਿੱਤ ਹੋਣੀ ਆ। ਮੈਂ ਸਾਰੇ ਜਿੰਨੇ ਇੱਥੇ ਅੱਜ ਸਾਡੀ ਲੀਡਰਸ਼ਿਪ, ਸਾਡੇ ਜਿੰਨੇ ਵੀ ਆਉਣ ਵਾਲੇ ਜਿਹੜੇ ਅ, ਦਰਜਾ ਦਰਜਾ ਜਾਂ ਸਾਡੇ ਇਲੈਕਸ਼ਨ ਲੜਨ ਦੇ ਜਿਹੜੇ ਚਾਹਵਾਨ ਕੈਂਡੀਡੇਟ ਨੇ ਅ, ਵਾਰਡਾਂ ਦੇ, ਸਾਰੇ ਜਿੰਨੇ ਵੀ ਇੱਥੇ ਪਹੁੰਚੇ ਨੇ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੀ ਆਮ ਆਦਮੀ ਪਾਰਟੀ ਟੀਮ ਦਾ, ਜਿੱਥੇ ਕਿ ਸਾਡੇ ਅ, ਹਲਕਾ ਵਿਧਾਇਕ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਇੱਕ ਛੋਟੀ ਜਿਹੀ ਉਹਨਾਂ ਨੂੰ ਬੇਨਤੀ ਲਾਈ ਸੀ, ਜਿਹਦੇ ਵਿੱਚ ਅੱਜ ਉਹ ਇੱਥੇ ਪਹੁੰਚੇ ਨੇ ਸਾਡੇ। ਬਹੁਤ ਬਹੁਤ ਧੰਨਵਾਦ ਸਾਰੇ ਹੀ ਸਮੂਹ ਹਲਕੇ ਦਾ, ਇਲਾਕਾ ਨਿਵਾਸੀਆਂ ਦਾ ਸਾਹਨੇਵਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀਐਮ ਸਾਹਿਬ ਦਾ ਦੌਰਾ ਜਿਹੜਾ ਅੱਜ ਸਾਹਨੇਵਾਲ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਦੌਰਾ ਸੀ ਜੀ। ਸੀਐਮ ਸਾਹਿਬ ਅੱਜ ਲੰਘੇ ਨੇ ਇੱਥੋਂ, ਉਹਨਾਂ ਨੇ ਜਾਣਾ ਸੀਗਾ ਜੀ ਮੋਗੇ, ਔਰ ਰਸਤੇ ਦੇ ਵਿੱਚ ਅਸੀਂ ਐਮ ਐਲ ਏ ਸਾਹਿਬ ਨੂੰ ਛੋਟੀ ਜਿਹੀ ਬੇਨਤੀ ਕੀਤੀ ਸੀ ਜੀ, ਅਸੀਂ ਸੀ ਐਮ ਸਾਹਿਬ ਨੂੰ ਜ਼ਰੂਰ ਦੋ ਮਿੰਟ ਦਾ ਸਾਨੂੰ ਟਾਈਮ ਲੈ ਕੇ ਦਿਓ। ਰੁਕੇ ਨੇ ਔਰ ਰੋ- ਰੁਕੇ, ਬੜੇ ਚਾਅ ਨਾਲ ਮਿਲੇ ਨੇ ਉਹਨਾਂ ਨੂੰ, ਬੜਾ ਦੇਖਿਆ, ਬੜੇ ਹੌਸਲੇ ਸੀਗੇ, ਬੜੇ ਜਨੂੰਨ ਸੀ ਉਹਨਾਂ ਦੇ ਵਿੱਚ ਔਰ ਅ, ਸਰੋਪੇ ਪਾਏ ਆ, ਬੁੱਕਾ ਦਿੱਤਾ ਉਹਨਾਂ ਨੂੰ। ਅ, ਉਹਨਾਂ ਨੇ ਸਾਨੂੰ ਸਾਡੇ ਨਾਲ ਸਾਰੇ ਆਪਣੀਆਂ ਜਿਹੜੀਆਂ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਜਿਹੜੇ ਵੀ ਕੰਮ ਲਿਖੇ ਨੇ ਜਾਂ ਜੋ ਕੁਝ ਵੀ ਸਾਡੇ ਨਾਲ ਸਾਰੇ ਸਾਂਝੇ ਕਰਕੇ ਗਏ, ਦੱਸ ਕੇ।
ਕਿਤੇ ਨਾ ਕਿਤੇ ਚਰਨਜੀਤ ਸਿੰਘ ਚੰਨੀ ਦਾ ਨਾਮ ਚੱਲ ਰਿਹਾ ਇੱਥੇ ਟਿਕਟ ਤੋਂ ਕਾਂਗਰਸ ਤੇ, ਤੇ ਕਿਤੇ ਉਹਦੇ ਕਰਕੇ ਤਾਂ ਨਹੀਂ ਕਿ ਸੀਐਮ ਸਾਹਿਬ ਖੁਦ ਇੱਥੇ ਪਹੁੰਚੇ ਤੇ ਅੱਜ ਮੀਟਿੰਗ ਵੀ ਬੁਲਾਈ ਗਈ ਹੈ ਵਰਕਰਾਂ ਦੀ?
ਨਹੀਂ, ਚਰਨਜੀਤ ਸਿੰਘ ਚੰਨੀ ਕੋਈ ਕਸਰ ਜਿਹੜਾ ਮਰਜ਼ੀ ਲੜ ਪਵੇ, ਜੀਪੀ ਸਾਹਿਬ ਦੇ ਮੁਕਾਬਲੇ ਦੇ ਵਿੱਚ ਕੋਈ ਵੀ ਆ ਜਾਵੇ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਬੜਾ ਇਹਨਾਂ ਦਾ ਬਹੁਤ ਹੀ ਮਜ਼ਬੂਤ ਨੇ ਕੈਂਡੀਡੇਟ ਇਹ। ਚਰਨਜੀਤ ਸਿੰਘ ਚੰਨੀ ਹੁਣ ਉਹਨਾਂ ਦੇ ਵਿਚਾਰਿਆਂ ਦੇ ਕੋਲ ਹੁਣ ਨਹੀਂ ਹੈ, ਨਹੀਂ ਕੁਛ ਨਹੀਂ ਹੈ।
ਪੰਜਾਬ ਬਚਾਓ ਯਾਤਰਾ ਕੱਢ ਰਿਹਾ ਅਕਾਲੀ ਦਲ ਤੇ, ਕਿਵੇਂ ਦੇਖਦੇ ਹੋ ਵਿਕਰਮ ਸਿੰਘ ਖਾਲਸਾ ਜਿਹਨਾਂ ਨੂੰ ਟਿਕਟ
ਪਰਿਵਾਰ ਬਚਾਓ ਯਾਤਰਾ ਕੱਢਦੇ ਜੀ, ਪੰਜਾਬ ਬਚਾਓ ਯਾਤਰਾ ਨਹੀਂ ਹੈ, ਉਹ ਤਾਂ ਆਪਣੇ ਪਰਿਵਾਰ ਨੂੰ ਬਚਾਉਣ ਦੀ ਖਾਤਰ ਕਰਦੇ ਆ ਜੀ, ਹੋਰ ਕੁਛ ਨਹੀਂ ਹੈਗਾ।
Thank you.
ਹਾਂਜੀ।
ਅੱਜ ਅੱਜ ਸਾਹਨੇਵਾਲ ਵਿਖੇ ਸਾਡੇ ਹਰਦੀਪ ਮੁੰਡੀਆਂ ਸਾਹਿਬ ਐਮ ਐਲ ਸਾਹਿਬ ਨੇ ਮੀਟਿੰਗ ਕਰਾਈ ਹੈ। ਪਹਿਲਾਂ ਵੀ ਮੈਂ ਛੇ ਸੱਤ ਮੀਟਿੰਗਾਂ ਇੱਥੇ ਕਰਕੇ ਗਿਆ, ਚਾਹੇ ਤਾਜਪੁਰ ਹੋਵੇ, ਚਾਹੇ ਕੁਹਾੜ ਹੋਵੇ, ਚਾਹੇ ਜਮਾਲਪੁਰ ਹੋਵੇ, ਹਰ ਪਾਸੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਸਾਨੂੰ ਪੂਰੀ ਆਸ ਹੈ ਕਿ ਜਦੋਂ ਚੋਣਾਂ ਆਉਣੀਆਂ ਇੱਕ ਜੂਨ ਨੂੰ, ਤੇ ਲੋਕ ਸਾਡਾ ਪੂਰਾ ਸਾਥ ਦੇਣਗੇ, ਆਮ ਆਦਮੀ ਪਾਰਟੀ ਦਾ ਸਾਥ ਦੇਣਗੇ, ਭਗਵੰਤ ਮਾਨ ਜੀ ਦਾ ਸਾਥ ਦੇਣਗੇ ਤੇ ਕੇਜਰੀਵਾਲ ਸਾਹਿਬ ਦਾ ਸਾਥ ਦੇਣਗੇ। ਅਸੀਂ ਇਹ ਜਿਹੜੀ ਜਿੱਤ ਹੈ, ਸਾਨੂੰ ਪੂਰੀ ਯਕੀਨ ਹੈ ਕਿ ਘੱਟੋ ਘੱਟ ਅਸੀਂ ਬਹੁਤ ਵਧੀਆ ਵੋਟਾਂ ਨਾਲ ਜਿੱਤ ਕੇ ਜਾਵਾਂਗੇ। ਜਾ ਕੇ ਆਪਣੇ ਫਤਿਹਗੜ੍ਹ ਸਾਹਿਬ ਲੋਕ ਸਭਾ ਦੀ ਅਸੀਂ ਆਵਾਜ਼ ਬੁਲੰਦ ਕਰਾਂਗੇ, ਤਾਂ ਕਿ ਜੋ ਸਾਡੇ ਕੰਮ ਨੇ ਉਹ ਮੈਂ ਪਹਿਲ ਦੇ ਆਧਾਰ 'ਤੇ ਫਤਿਹਗੜ੍ਹ ਸਾਹਿਬ 'ਚ ਕਰਾਂ। ਅਤੇ ਮੈਂ ਇਹੀ ਬੇਨਤੀ ਕਰਦਾ, ਇੱਕ ਜੂਨ ਨੂੰ ਜਿੰਨੇ ਆਪਣੇ ਦੋਸਤ ਮਿੱਤਰ, ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਨੇ, ਇੱਕ ਇੱਕ ਵੋਟ ਸਕੇ ਸੰਬੰਧੀਆਂ ਦੀ ਜ਼ਰੂਰ ਝਾੜੂ 'ਤੇ ਮੋਹਰ ਲਾਓ, ਤਾਂ ਕਿ ਮੈਂ ਇੱਥੋਂ ਜਿੱਤ ਕੇ ਜਾਵਾਂ।
ਜੀਪੀ ਸਾਹਿਬ, ਸਾਹਨੇਵਾਲ ਦੀ ਗੱਲ ਕਰਦੇ ਹਾਂ। ਸਾਹਨੇਵਾਲ ਜੋ ਅਗਰ ਤੁਹਾਨੂੰ ਵੋਟ ਜਿੱਤਦੇ ਹੋ ਤਾਂ ਸਾਹਨੇਵਾਲ 'ਚ ਇੱਕ ਬੱਸ ਸਟੈਂਡ ਦੀ ਬਹੁਤ ਸਮੱਸਿਆ ਵੱਡੀ, ਕੀ ਉਸ ਦਾ ਸਮੱਸਿਆ ਦਾ ਜਿਹੜਾ ਹੱਲ ਹੈ ਕੋਈ ਹੋਏਗਾ?
ਅਸੀਂ ਇਲੈਕਸ਼ਨ ਤੋਂ ਬਾਅਦ, ਕਿਉਂਕਿ ਕੋਡ ਆਫ ਕੰਡਕਟ ਲੱਗਿਆ ਵਾ, ਉਸ ਤੋਂ ਬਾਅਦ ਐਮ ਐਲ ਏ ਸਾਹਿਬ ਤੇ ਮੈਂ ਇਕੱਠੇ ਹੋ ਕੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰਾਂਗੇ। ਸਾਨੂੰ ਪੂਰੀ ਉਮੀਦ ਹੈ ਉਹ ਸਾਡੀ ਬੇਨਤੀ ਐਕਸੈਪਟ ਕਰਨਗੇ, ਜਿਹੜੀ ਬੱਸ ਸਟੈਂਡ ਦੀ ਪ੍ਰੋਬਲਮ ਅਸੀਂ ਹੱਲ ਕਰਾਂਗੇ।
ਠੀਕ ਹੈ। ਕਿਸ ਤਰ੍ਹਾਂ ਦੇਖਦੇ ਹੋ, ਕੱਲ੍ਹ ਭੁੱਖ ਹੜਤਾਲ ਵੀ ਅ, ਮਤਲਬ ਐਮ ਐਲ ਏ ਸਾਹਿਬ ਅ, ਸਾਹਨੇਵਾਲ ਦੇ ਵਿੱਚ ਕਰਨ ਜਾ ਰਹੇ ਨੇ ਇਸ ਨੂੰ?
ਨਹੀਂ, ਵੈਸੇ ਪੂਰੇ ਪੂਰੇ ਪੰਜਾਬ 'ਚ ਹੀ, ਪੂਰੇ ਹਿੰਦੁਸਤਾਨ 'ਚ ਜੋ ਕੇਜਰੀਵਾਲ ਸਾਹਿਬ ਨਾਲ ਧੱਕਾ ਕੀਤਾ ਗਿਆ, ਉਹਨੂੰ ਅੰਦਰ ਕੀਤਾ ਗਿਆ ਪਰਚਾ ਕਰ ਕਰਕੇ, ਉਹਦੇ ਵਿਰੋਧ 'ਚ ਅਸੀਂ ਕੱਲ੍ਹ ਸਾਰੇ ਭੁੱਖ ਹੜਤਾਲ 'ਤੇ ਬਹਿਣਾ।
ਪੂਰੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ 'ਚ।
ਐਮ ਐਲ ਸਾਹਿਬ ਵੀ ਉੱਥੇ, ਕਿਉਂਕਿ ਖੜ੍ਹਨ ਸੀ ਐਮ ਸਾਹਿਬ ਨੇ ਆਉਣਾ, ਸਾਰੇ ਉੱਥੇ ਇਕੱਠ
ਆਪਣਾ ਸਾਹਨੇਵਾਲ ਵਾਲਾ ਪੁਆਇੰਟ ਚੇਂਜ ਹੋ ਗਿਆ, ਲੁਧਿਆਣਾ ਪਾਰਟੀ ਦਫ਼ਤਰ, ਉੱਥੇ ਆਪਾਂ ਭੁੱਖ ਹੜਤਾਲ ਤੇ ਬੈਠਾਂਗੇ। ਸੋ ਅੱਜ ਜੀਪੀ ਸਾਹਿਬ ਆਏ, ਬਹੁਤ ਧੰਨਵਾਦ ਇਹਨਾਂ ਦਾ। ਦੇਖੋ, ਬੱਬੂ ਬੇਟੀ ਵੀਰ ਜੀ ਨੇ ਆਪਣੇ ਘਰੇ ਬੁਲਾਇਆ, ਸਾਹਨੇਵਾਲ ਦਾ ਪਿਆਰ ਦੇਖੋ, ਇੰਨਾ ਵੱਡਾ ਇਕੱਠ ਹੋਇਆ। ਸੋ ਪਰਮਾਤਮਾ ਦੇ ਮੈਂ ਸ਼ੁਕਰਗੁਜ਼ਾਰ ਕਰਦਾ, ਸਤਿਗੁਰ ਦਾ, ਗੁਰਦੁਆਰਾ ਰੇੜੂ ਸਾਹਿਬ ਦਾ, ਜਿੱਥੇ ਅਸੀਂ ਸਾਰੇ ਜਾਂਦੇ ਹਾਂ, ਤੇ ਇੰਨੀ ਕਿਰਪਾ ਕੀਤੀ ਕਿ ਛੋਟੇ ਜਿਹੇ ਮੈਸੇਜ ਤੇ ਇੰਨਾ ਭਰਵਾਂ ਇਕੱਠ ਹੋ ਰਿਹਾ। ਸੋ ਮਾਲਕ ਅੱਗੇ ਅਰਦਾਸ ਕਰਦੇ ਹਾਂ, ਸਾਡੇ ਭਰਾ ਨੂੰ ਗੁਰਪ੍ਰੀਤ ਸਿੰਘ ਜੀ ਨੂੰ ਵੱਡੀ ਲੀਡ ਨਾਲ ਹਲਕਾ ਸਾਹਨੇਵਾਲ ਤੋਂ ਜਿਤਾਈ, ਪੂਰੇ ਲੋਕ ਸਭਾ ਫਤਿਹਗੜ੍ਹ ਤੋਂ ਜਿਤਾ ਕੇ ਐਮ ਪੀ ਦੀ ਜਿਹੜੀ ਸੀਟ ਆ ਆਪਾਂ ਅਰਵਿੰਦ ਕੇਜਰੀਵਾਲ ਨੂੰ।
ਮੀਟਿੰਗ ਕੀਤੀ ਗਈ ਹੈ ਜੀਪੀ ਸਾਹਿਬ ਦੀ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਹਲਕਾ ਤੋਂ ਸਾਡੇ ਲੋਕ ਸਭਾ ਦੇ ਕੈਂਡੀਡੇਟ ਸਰ ਗੁਰਪ੍ਰੀਤ ਸਿੰਘ ਜੀ ਜੀਪੀ, ਜੋ ਕਿ ਇਲੈਕਸ਼ਨ ਦੇ ਸਬੰਧ ਦੇ ਵਿੱਚ ਅੱਜ ਸਾਹਨੇਵਾਲ ਵਾਰਡ ਨੰਬਰ ਦਸ, ਗਿਆਰਾਂ ਤੇ ਬਾਰਾਂ ਵਾਰਡ ਦੇ ਵਿੱਚ ਪਹੁੰਚੇ ਸਨ, ਜਿਸ ਦੇ ਵਿੱਚ ਸੰਗਤ ਨੇ ਬਹੁਤ ਭਰਵਾਂ ਸਵਾਗਤ ਕੀਤਾ ਉਹਨਾਂ ਦਾ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜੋ ਇੱਕ ਜੂਨ ਨੂੰ ਇਲੈਕਸ਼ਨ ਆ ਰਹੀ ਹੈ, ਝਾੜੂ ਚੋਣ ਨਿਸ਼ਾਨ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾ ਕੇ ਭੇਜਣ ਦਾ ਉਹਨਾਂ ਨੂੰ ਆਸ਼ਵਾਸਨ ਦਵਾਇਆ ਜੀ।
ਪੰਜਾਬ ਦੇ ਵਿੱਚ ਬਾਕੀ ਪਾਰਟੀਆਂ ਆਮ ਆਦਮੀ ਪਾਰਟੀ ਦੇ ਨਿਸ਼ਾਨੇ ਚੁੰਮ ਰਹੀਆਂ ਨੇ ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਵੀ ਪੰਜਾਬ ਦੀ ਯਾਤਰਾ ਵੀ ਕੱਢ ਰਹੀ, ਨੌ ਤਰੀਕ ਨੂੰ ਸਾਹਨੇਵਾਲ ਦੇ ਵਿੱਚ ਪਹੁੰਚ ਰਹੀ ਹੈ, ਉਸ ਸੰਬੰਧੀ ਕਿਸ ਤਰ੍ਹਾਂ ਦਾ?
ਦੇਖੋ ਵੀਰ ਜੀ, ਸਾਰੀਆਂ ਪਾਰਟੀਆਂ ਨੇ ਹਰ ਕੋਈ ਆਪਣੇ ਆਪਣੀ ਪਾਰਟੀ ਦੀ ਡਫਲੀ ਤਾਂ ਜ਼ਰੂਰ ਵਜਾ ਰਿਹਾ। ਦੇਖੋ, ਸ਼੍ਰੋਮਣੀ ਅਕਾਲੀ ਦਲ ਵੀ ਜੋ ਯਾਤਰਾ ਕੱਢ ਰਿਹਾ, ਉਹ ਸਿਰਫ ਪੰਜਾਬ ਬਚਾਓ ਨਹੀਂ, ਉਹ ਤਾਂ ਸਿਰਫ ਇੱਕ ਅਕਾਲੀ ਦਲ ਬਚਾਓ ਦੀ ਹੋਈ ਯਾਤਰਾ ਕੱਢ ਰਿਹਾ, ਉਹਦੇ ਵਿੱਚ ਕੋਈ ਫਰਕ ਨਹੀਂ ਪਏਗਾ। ਆਮ ਆਦਮੀ ਪਾਰਟੀ ਜੋ ਕਿ ਬਹੁਤ ਹੀ ਉਹਨਾਂ ਦੇ ਵਰਕਰ ਬੜੇ ਜ ਗਰਮਜੋਸ਼ੀ ਦੇ ਨਾਲ ਲੱਗੇ ਹੋਏ ਹਨ ਔਰ ਜੁਝਾਰੂ ਜਿੰਨੇ ਹਨ ਸਾਰੇ ਦਰਜਾ ਬਦਰਜਾ ਸਾਰੇ ਬਹੁਤ ਹੀ ਵਧੀਆ ਢੰਗ ਦੇ ਨਾਲ ਵੋਟਾਂ ਪਵਾ ਕੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੋਣਗੇ ਉਹਨਾਂ ਨੂੰ ਜਿਤਾ ਕੇ ਭੇਜਾਂਗੇ ਜੀ।
ਹਲਕਾ ਸਾਹਨੇਵਾਲ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੀ ਐਮ ਐਲ ਏ ਸਾਹਿਬ ਨੂੰ ਦੋ ਸਾਲ ਹੋ ਗਏ ਤਕਰੀਬਨ, ਤਾਂ ਸਾਹਨੇਵਾਲ ਵਿੱਚ ਬੱਸ ਸਟੈਂਡ ਦਾ ਮੁੱਦਾ ਜਿਹੜਾ ਬਹੁਤ ਕਾਫੀ ਸਮੇਂ ਤੋਂ ਜਿਹੜਾ ਨਹੀਂ ਚੱਲ ਰਿਹਾ ਇੱਥੇ, ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿ ਵੀ ਐਮ ਪੀ ਜਿਹੜੀ ਵੋਟਾਂ ਆਉਣ ਤੋਂ ਬਾਅਦ ਇਹ ਮੁੱਦਾ ਚੱਕਿਆ ਜਾਏਗਾ?
ਹਾਂਜੀ, ਦੇਖੋ ਜੀ, ਅਸੀਂ ਅੱਜ ਇਹ ਜੋ ਬੱਸ ਸਟੈਂਡ ਦਾ ਵੀ ਮੁੱਦਾ ਹੈ, ਦੇਖੋ ਪਹਿਲੀਆਂ ਪੁਰਾਣੀਆਂ ਸੱਤਰ ਪਝੱਤਰ ਸਾਲ ਦੇ ਵਿੱਚ ਜੋ ਸਰਕਾਰਾਂ ਹਨ, ਉਹਨਾਂ ਟਾਈਮਾਂ ਦੇ ਵਿੱਚ ਵੀ ਆਪਾਂ ਬੜਾ ਰੌਲਾ ਪਾ ਕੇ ਬੈਠ ਗਏ ਸੀ ਵੀ ਇਹ ਕੰਮ ਹੋਣੇ ਚਾਹੀਦੇ ਹਨ, ਪਰ ਇਹ ਐਮ ਐਲ ਏ ਸਾਹਿਬ ਦੇ ਧਿਆਨ 'ਚ ਹੈ। ਬਹੁਤ ਹੀ ਐਮ ਐਲ ਏ ਸਾਹਿਬ ਬਹੁਤ ਸਿਆਣੇ ਨੇ, ਸੂਝਵਾਨ ਨੇ, ਉਹਨਾਂ ਨੂੰ ਇਹ ਪਤਾ ਇਹ ਕੰਮ ਕਰਾਉਣ ਦੇ ਵਿੱਚ ਕਾਮਯਾਬ ਹੋਣਗੇ। ਹੁਣ ਤੁਹਾਨੂੰ ਪਤਾ ਹੀ ਹੈ ਕਿ ਬੱਸ ਸਟੈਂਡ ਦੇ ਨਾਲ ਹੀ ਜਗ੍ਹਾ ਦੇ ਵਿੱਚ ਜੋ ਇੱਕ ਪਿੱਛੇ ਕੁਝ ਦਿਨਾਂ ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹਿਆ ਗਿਆ, ਉਸਦਾ ਪਬਲਿਕ ਨੂੰ ਬੜਾ ਫਾਇ ਫਾਇਦਾ ਹੋਇਆ, ਜਿਸ ਦੇ ਵਿੱਚ ਤਕਰੀਬਨ ਸਵਾ ਸੌ ਤੋਂ ਡੇਢ ਸੌ ਮਰੀਜ਼ ਉੱਥੇ ਜਾਂਦਾ ਹੈ ਔਰ ਦਵਾਈ ਫਰੀ, ਸਾਰਾ ਕੁਝ ਫਰੀ ਮਿਲਦਾ। ਲੇਕਿਨ ਜੋ ਬੱਸ ਸਟੈਂਡ ਹੈ ਉਹਦੇ ਵਿੱਚ ਕੁਝ ਜਗ੍ਹਾ ਵੀ ਘੱਟ ਹੋਣ ਦੇ ਕਰਕੇ ਫਿਰ ਵੀ ਉਹਦੇ ਵਿੱਚੋਂ ਇਹ ਧਿਆਨ 'ਚ ਲਿਆਂਦਾ ਹੋਇਆ ਜੀ ਐਮ ਐਲ ਏ ਸਾਹਿਬ ਦੇ।
ਤੇ ਆ ਸਾਹਨੇਵਾਲ ਵਿੱਚ ਸੀ ਐਮ ਸਾਹਿਬ ਆਏ, ਤਾਂ ਕਿਸ ਤਰ੍ਹਾਂ ਦੇ ਸੀਐਮ ਦੇ ਪਹੁੰਚਣ ਦਾ ਸਵਾਗਤ ਕੀਤਾ ਗਿਆ।
ਬੜਾ ਬੜਾ ਗਰਮਜੋਸ਼ੀ ਨਾਲ ਸਵਾਗਤ ਹੋਇਆ ਜੀ, ਬੜੀ ਖੁਸ਼ੀ, ਬੜੇ ਸੀਐਮ ਸਾਹਿਬ ਬਹੁਤ ਖੁਸ਼ ਹੋਏ। ਉਹਨਾਂ ਨੇ ਪੂਰਾ ਆਸ਼ਵਾਸਨ ਦਵਾਇਆ ਕਿ ਜੋ ਹਲਕਾ ਸਾਹਨੇਵਾਲ ਹੈ, ਪਹਿਲੇ ਤੋਂ ਵੀ ਇੱਥੇ ਲੀਡ ਹੁੰਦੀ ਹੈ, ਇਸ ਬਾਰੇ ਵੀ ਕਹਿੰਦਾ ਮੈਨੂੰ ਆਸ ਹੈ ਕਿ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਭੇਜਣਗੇ ਔਰ ਜੋ ਰਹਿੰਦੇ ਕੰਮ ਨੇ ਹਲਕਾ ਸਾਹਨੇਵਾਲ ਦੇ ਪਹਿਲ ਦੇ ਆਧਾਰ 'ਤੇ ਕਰਾਏ ਜਾਣਗੇ ਜੀ।
ਠੀਕ ਹੈ।